ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਅਸੀਂ ਪਾਈਪਾਂ ਦੱਬ ਰਹੇ ਹਾਂ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਬਾਹਿਆਂ ਦਾ। ਨਾਲੇ ਬਿਜਲੀ ਬਚੂ, ਨਾਲੇ ਥੱਲੇ ਵਾਲਾ ਪਾਣੀ ਬਚੂ, ਨਾਲੇ ਜਿਹੜਾ ਨਹਿਰਾਂ ਵਾਲਾ ਪਾਣੀ ਹੈ ਉਹਦੇ 'ਚ ਨਾ ਉਪਜਾਊ ਸ਼ਕਤੀ ਹੁੰਦੀ ਹੈ, ਫਸਲ ਵਧੀਆ, ਬੰਪਰ ਫਸਲ ਹੁੰਦੀ ਹੈ ਉਹਦੇ ਨਾਲ।
ਪੰਜਾਬ ਦੀ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪਾਣੀ ਬਚਾਓ ਪੈਸਾ ਕਮਾਓ ਨੀਤੀ ਲਿਆਂਦੀ ਗਈ ਹੈ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਅਗਲੇ 5 ਸਾਲਾਂ ਦੌਰਾਨ 30% ਪਾਣੀ ਬਚਾਉਣ ਦਾ ਟੀਚਾ ਰੱਖਿਆ ਹੈ।
ਸਾਨੂੰ 15-16 ਸਾਲ ਤੋਂ ਪਾਣੀ ਇੱਥੇ ਨਹੀਂ ਸੀ ਆ ਰਿਹਾ ਤੇ ਹੁਣ ਜਿਹੜਾ ਕਿ ਪਾਣੀ ਬਹੁਤ ਆ ਰਿਹਾ, ਬੰਬੀਆਂ ਸਾਡੀਆਂ ਬੰਦ ਰਹਿੰਦੀਆਂ ਨੇ।
ਜੋ ਨਹਿਰ ਪੁਰਾਣਾ ਛਾਂਗਾ ਰਜਬਾਹਾ ਨਾਲ ਹੀ ਸਾਡੇ ਖਾਲੇ ਕਾਫੀ ਚਿਰ ਤੋਂ ਢੱਠੇ ਪਏ ਸੀ। ਭਗਵੰਤ ਮਾਨ ਸਰਕਾਰ ਨੇ ਜੋ ਵਾਅਦੇ ਪੂਰੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਇਹ ਵੀ ਵਾਅਦਾ ਪੂਰਾ ਹੋ ਗਿਆ ਹੈ ਜੀ।
ਪੰਜਾਬ ਦਾ ਪਾਣੀ ਹੀ ਪੰਜਾਬ ਦੀ ਰੰਗਲੇ ਸੁਪਨੇ ਨੂੰ ਸਾਕਾਰ ਕਰਨ ਦੀ ਨੀਂਹ ਹੈ ਤੇ ਪੰਜਾਬ ਸਰਕਾਰ ਸੂਬੇ ਨੂੰ ਰੰਗਲਾ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ। ਉੱਤਮ ਖੇਤੀ ਦਾ ਸੁਪਨਾ ਹੋ ਰਿਹਾ ਹੈ ਸਾਕਾਰ, ਕਿਸਾਨ ਹਿਤੈਸ਼ੀ ਪੰਜਾਬ ਸਰਕਾਰ।
ਅੱਜ 15 ਅਗਸਤ ਨੂੰ ਮੱਦੇਨਜ਼ਰ ਸਾਡੇ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸ਼ਹਿਰ 'ਚ ਵੱਖ city railway station, cantt railway station ਔਰ ਬੱਸ ਸਟੈਂਡ ਤੇ ਚੈਕਿੰਗ ਅਲੱਗ-ਅਲੱਗ ਟੀਮਾਂ ਬਣਾ ਕੇ ਅਸੀਂ ਇੱਥੇ ਸਿਟੀ ਰੇਲਵੇ ਸਟੇਸ਼ਨ ਤੇ ਸੀਸੀਟੀਵੀ ਕੈਮਰੇ ਰਾਹੀਂ ਔਰ ਜੀਆਰਪੀ ਪੁਲਿਸ ਔਰ ਸਾਡੀ ਥਾਣੇ ਦੀ ਪੁਲਿਸ ਰਾਹੀਂ, ਜ਼ਿਲ੍ਹੇ ਦੀ ਪੁਲਿਸ ਰਾਹੀਂ ਅਸੀਂ ਇਹ ਚੈਕਿੰਗ ਕੀਤੀ ਹੈ। ਔਰ ਇਹ 2 ਵਜੇ ਤੱਕ ਚੈਕਿੰਗ ਜਾਰੀ ਹੈ। ਅਸੀਂ 2 ਵਜੇ ਤੱਕ ਕਾਰਡਨ ਤੇ ਸਰਚ ਆਪਰੇਸ਼ਨ ਇਹ ਸਾਡਾ ਜਾਰੀ ਰਹੂਗਾ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਕੋਈ ਸ਼ੱਕੀ ਵਿਅਕਤੀਆਂ ਦੀ ਵੀ ਅਸੀਂ ਚੈਕਿੰਗ ਕੀਤੀ ਜਾ ਰਹੀ ਹੈ।
ਕੋਈ ਵਾਇਰਸ, ਕੋਈ ਚੀਜ਼ ਪਈ ਹੁੰਦੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕੋਈ ਚੀਜ਼ ਪਈ ਹੈ, ਕਿੱਦਾਂ ਟਾਈ ਅਪ ਕਰਨ ਪੁਲਿਸ ਨੂੰ, ਕਿੱਦਾਂ ਰਾਬਤਾ ਕਰਨ ਪੁਲਿਸ ਨਾਲ ਬਣਾਇਆ ਜਾਵੇ?
ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਜੇ ਕੋਈ ਤੁਹਾਨੂੰ ਸ਼ੱਕੀ ਵਸਤੂ, ਟਿਫਨ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਵਸਤੂ ਮਿਲਦੀ ਹੈ ਤਾਂ ਉਹਦੀ ਤੁਰੰਤ ਪੁਲਿਸ ਨੂੰ ਕੰਟਰੋਲ ਰੂਮ ਤੇ ਇਤਲਾਹ ਦਿਓ 112 ਤੇ।
ਸਰ, ਕਿਹੜੇ ਗੱਲ ਕਰੀਏ, ਸਪੈਸ਼ਲ ਨਾਕੇ ਵੀ ਤੁਹਾਡੇ ਵੱਲੋਂ ਲਗਾਤਾਰ ਡੇ ਨਾਈਟ ਲਗਾਏ ਜਾਂਦੇ ਨੇ, ਇਹ ਸਰਚ ਆਪਰੇਸ਼ਨ ਕੀਤੇ, ਕਿੰਨੀ ਫੋਰਸ ਕਿਹੜੀ ਹੈ ਆਪਣੀ ਜਲੰਧਰੋਂ ਮੰਗਵਾਈ, ਜਲੰਧਰੋਂ ਹੈ ਜਾਂ ਬਾਹਰੋਂ ਵੀ ਫੋਰਸ ਕਿਹੜੀ ਹੈ?
ਸਾਡੀ ਏਆਰਪੀ ਟੀਮ ਵੀ ਹੈਗੀ ਹੈ, ਸਾਡੇ ਆਪਣੇ ਜੀਆਰਪੀ ਦੇ ਵੀ ਅਸੀਂ ਸਟੇਸ਼ਨ ਤੇ ਹਾਜ਼ਰ ਲਏ ਆ ਔਰ ਆਪਣੇ ਸਾਡੇ ਥਾਣਿਆਂ ਤੋਂ ਫੋਰਸ ਇਕੱਠੀ ਕਰਕੇ ਔਰ ਅਸੀਂ ਇਹ ਜਿਹੜੀ ਹੈ ਚੈਕਿੰਗ ਕੀਤੀ।
15 ਅਗਸਤ ਨੂੰ ਲੈ ਕੇ ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ ਤੇ ਅੱਜ ਗੱਲ ਕਰੀਏ ਜਲੰਧਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਸਰਚ ਆਪਰੇਸ਼ਨ ਚੱਲ ਰਿਹਾ ਹੈ, ਜਿੱਥੇ ਏਸੀਪੀ ਸਾਹਿਬ ਔਰ ਜੀਆਰਪੀ ਥਾਣਾ ਤੇ ਏਆਰਪੀ ਕਿਹੜੀ ਹੈ, ਸੀਸੀਟੀਵੀ ਕੈਮਰੇ ਕਿਹੜੇ ਰੇਲਵੇ ਸਟੇਸ਼ਨ ਦੇ ਚਾਰੋਂ ਪਾਸੇ ਕੈਮਰੇ ਲੱਗੇ ਹੋਏ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਏਸੀਪੀ ਸਾਹਿਬ ਆਪ ਮੌਕੇ ਤੇ ਕਿਹੜੇ ਆ ਚੈੱਕ ਕੀਤੇ ਜਾ ਰਹੇ ਨੇ। ਕੋਈ ਸ਼ੱਕੀ ਦੌਰਾਨ ਸੀਸੀਟੀਵੀ ਕੈਮਰੇ 'ਚ ਪਤਾ ਲੱਗਦਾ ਹੈ ਤੇ ਉਹਨਾਂ ਨੂੰ ਮੌਕੇ ਤੇ ਹੀ ਵਾਇਰਲੈਸ ਕਰਕੇ ਕਿਹੜੇ ਮੌਕੇ ਤੇ ਪੁਲਿਸ ਜਾ ਕੇ ਜਾਂਚ ਕੀਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਹਰ ਕੈਮਰੇ ਦੇ ਉੱਤੇ ਨਜ਼ਰ ਪੁਲਿਸ ਵੱਲੋਂ ਰੱਖੀ ਗਈ ਹੈ। ਚਾਰੋਂ ਪਾਸੇ ਕੈਮਰੇ ਕਿਹੜੇ ਆ ਰੇਲਵੇ ਸਟੇਸ਼ਨ ਤੇ ਲੱਗੇ। ਏਸੀਪੀ ਸਾਹਿਬ, 15 ਅਗਸਤ ਨੂੰ ਲੈ ਕੇ ਜਲੰਧਰ ਸੀਪੀ ਵੱਲੋਂ ਲਗਾਤਾਰ ਸਰਚ ਆਪਰੇਸ਼ਨ, ਸਪੈਸ਼ਲ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ। ਅੱਜ ਜਲੰਧਰ ਦੇ ਰੇਲਵੇ ਸਟੇਸ਼ਨ ਤੇ ਤੁਹਾਡੇ ਵੱਲੋਂ ਚੈਕਿੰਗ ਕੀਤੀ ਗਈ, ਹਰ ਟ੍ਰੇਨ ਰੋਕ ਕੇ ਦੇਖਿਆ ਗਿਆ। ਕਿਆ ਇਸ ਸੀਸੀਟੀਵੀ ਕੈਮਰੇ ਵੀ ਚਾਰੋਂ ਪਾਸੇ ਤੁਹਾਡੇ ਵੱਲੋਂ ਦੇਖੇ ਜਾ ਰਹੇ?
ਬਿਲਕੁਲ ਜੀ, ਅੱਜ 15 ਅਗਸਤ ਨੂੰ ਮੱਦੇਨਜ਼ਰ ਸਾਡੇ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸ਼ਹਿਰ 'ਚ ਵੱਖ city railway station, cantt railway station ਔਰ ਬੱਸ ਸਟੈਂਡ ਤੇ ਚੈਕਿੰਗ ਅਲੱਗ-ਅਲੱਗ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾ ਰਹੀ ਆ। ਅਸੀਂ ਇੱਥੇ ਸਿਟੀ ਰੇਲਵੇ ਸਟੇਸ਼ਨ ਤੇ ਸੀਸੀਟੀਵੀ ਕੈਮਰੇ ਰਾਹੀਂ ਔਰ ਜੀਆਰਪੀ ਪੁਲਿਸ ਔਰ ਸਾਡੀ ਥਾਣੇ ਦੀ ਪੁਲਿਸ ਰਾਹੀਂ, ਜ਼ਿਲ੍ਹੇ ਦੀ ਪੁਲਿਸ ਰਾਹੀਂ ਅਸੀਂ ਇਹ ਚੈਕਿੰਗ ਕੀਤੀ ਹੈ ਔਰ ਇਹ 2 ਵਜੇ ਤੱਕ ਚੈਕਿੰਗ ਜਾਰੀ ਹੈ। ਅਸੀਂ 2 ਵਜੇ ਤੱਕ ਕਾਰਡਨ ਤੇ ਸਰਚ ਆਪਰੇਸ਼ਨ ਇਹ ਸਾਡਾ ਜਾਰੀ ਰਹੂਗਾ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਕੋਈ ਸ਼ੱਕੀ ਵਿਅਕਤੀਆਂ ਦੀ ਵੀ ਅਸੀਂ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਦੇਖਿਆ ਜਾਂਦਾ ਅਕਸਰ ਤੁਹਾਡੇ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਜਾਂ ਚੈਕਿੰਗ ਦੇ ਵਿੱਚ ਕੋਈ ਸ਼ੱਕੀ ਦੌਰਾਨ ਲੱਗੇ?
ਸ਼ੱਕੀ ਅਸੀਂ ਚੈੱਕ ਕੀਤੇ ਆ, ਇੱਕ ਦੋ ਬੰਦੇ ਅਸੀਂ ਸ਼ੱਕੀ ਰਾਉਂਡ ਅਪ ਵੀ ਕਰ ਰਹੇ ਹਾਂ, ਜੇ ਕੋਈ ਮਿਲ ਗਿਆ ਤਾਂ।
ਸਰ, ਕੋਈ ਵਾਇਰਸ ਕੋਈ ਚੀਜ਼ ਪਈ ਹੁੰਦੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕੋਈ ਚੀਜ਼ ਪਈ ਹੈ, ਕਿੱਦਾਂ ਟਾਈ ਅਪ ਕਰਨ ਪੁਲਿਸ ਨੂੰ, ਕਿੱਦਾਂ ਰਾਬਤਾ ਕਰਨ ਪੁਲਿਸ ਨਾਲ ਬਣਾਇਆ ਜਾਵੇ?
ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਜੇ ਕੋਈ ਤੁਹਾਨੂੰ ਸ਼ੱਕੀ ਵਸਤੂ, ਟਿਫਨ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਵਸਤੂ ਮਿਲਦੀ ਹੈ ਤਾਂ ਉਹਦੀ ਤੁਰੰਤ ਪੁਲਿਸ ਨੂੰ ਕੰਟਰੋਲ ਰੂਮ ਤੇ ਇਤਲਾਹ ਦਿਓ 112 ਤੇ, ਤਾਂ ਜੋ ਉਹਨੂੰ ਅਸੀਂ ਆਪਣੀ ਸਪੈਸ਼ਲ ਟੀਮ ਰਾਹੀਂ ਚੈੱਕ ਕਰਾ ਸਕੀਏ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਇਹ ਸਿਰਫ ਰੇਲਵੇ ਸਟੇਸ਼ਨ, ਬੱਸ ਸਟੈਂਡਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ ਜਾਂ ਭੀੜ ਭਾੜ ਵਾਲੇ ਬਾਜ਼ਾਰਾਂ ਦੇ ਵਿੱਚ ਵੀ ਤੁਹਾਡੇ ਵੱਲੋਂ ਸਰ?
ਭੀੜ ਭੜੱਕੇ ਵਾਲੇ ਬਾਜ਼ਾਰਾਂ ਦੇ ਵਿੱਚ ਵੀ ਔਰ ਇੱਕ ਰੱਖੜੀ ਦੇ ਤਿਉਹਾਰ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਆਵਾਜਾਈ ਪਬਲਿਕ ਦੀ ਕਾਫੀ ਜ਼ਿਆਦਾ ਹੈ, ਉਹਨੂੰ ਧਿਆਨ 'ਚ ਵੀ ਰੱਖਦੇ ਹੋਏ ਤੇ ਇਹ ਸਾਡੀ ਜਿਹੜੀ ਹੈ ਚੈਕਿੰਗ ਹੈ ਕੰਟੀਨਿਊ ਜਾਰੀ ਰਹੇਗੀ।
ਸਰ, ਕਿਹੜੇ ਗੱਲ ਕਰੀਏ ਸਪੈਸ਼ਲ ਨਾਕੇ ਵੀ ਤੁਹਾਡੇ ਵੱਲੋਂ ਲਗਾਤਾਰ ਡੇ ਨਾਈਟ ਲਗਾਏ ਜਾਂਦੇ ਨੇ, ਇਹ ਸਰਚ ਆਪਰੇਸ਼ਨ ਕੀਤੇ, ਕਿੰਨੀ ਫੋਰਸ ਕਿਹੜੀ ਹੈ ਆਪਣੀ ਜਲੰਧਰੋਂ ਮੰਗਵਾਈ, ਜਲੰਧਰੋਂ ਹੈ ਜਾਂ ਬਾਹਰੋਂ ਵੀ ਫੋਰਸ ਕਿਹੜੀ ਹੈ ਤਿਆਰ?
ਸਾਡੀ ਏਆਰਪੀ ਟੀਮ ਵੀ ਹੈਗੀ ਹੈ, ਸਾਡੇ ਆਪਣੇ ਜੀਆਰਪੀ ਦੇ ਵੀ ਅਸੀਂ ਸਟੇਸ਼ਨ ਤੇ ਹਾਜ਼ਰ ਲਏ ਆ ਔਰ ਆਪਣੇ ਸਾਡੇ ਥਾਣਿਆਂ ਚੋਂ ਫੋਰਸ ਇਕੱਠੀ ਕਰਕੇ ਔਰ ਅਸੀਂ ਇਹ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਹਾਡੇ ਵੱਲੋਂ ਲੋਕਾਂ ਨੂੰ ਕੀ ਅਪੀਲ ਹੈ? ਲੋਕ ਅੱਜ ਵੀ ਕੋਈ ਸ਼ੱਕੀ ਦੌਰਾਨ ਮਿਲਦਾ ਤਾਂ ਪੁਲਿਸ ਨੂੰ ਨਹੀਂ ਇਤਲਾਹ ਕਰਦੇ ਹੈਗੇ, ਭਾਵੇਂ ਉਹ ਡਰ ਜਾਂਦੇ ਪੁਲਿਸ ਸ਼ਾਇਦ ਸਾਡੇ ਨਾਲ ਹੀ ਪੁੱਛ ਪਛਾਖ ਜਿਹੜੀ ਹੈ ਕਰਨ ਲੱਗ ਪੈਂਦੀ।
ਮੇਰੀ ਲੋਕਾਂ ਨੂੰ ਅਪੀਲ ਹੈ, ਬਿਨਾਂ ਔਰ ਬੇਝਿਜਕ ਹੋ ਕੇ ਇਹ ਪੁਲਿਸ ਨੂੰ ਤੁਸੀਂ ਜੇ ਕੋਈ ਲਵਾਰਸ ਵਸਤੂ ਮਿਲਦੀ ਹੈ, ਉਹਦੀ ਤੁਰੰਤ ਇਤਲਾਹ ਦਿਓ। ਅਸੀਂ ਉਹ 'ਤੇ ਐਕਸ਼ਨ ਕਰਾਂਗੇ ਮੌਕੇ ਤੇ ਜਾ ਕੇ, ਜੋ ਕੋਈ ਬਣਦੀ ਕਾਰਵਾਈ ਹੈ ਤੇ ਉਹ ਅਮਲ ਚ ਲਿਆਂਦੀ ਹੈ।
ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਮੈਂ ਫਿਰ ਕੈਮਰੇ ਦਿਖਾ ਦੇਵਾਂ। ਏਸੀਪੀ ਸਾਹਿਬ, ਇਹ ਹਰ ਰੇਲਵੇ ਸਟੇਸ਼ਨ ਦੇ ਕਿਹੜੇ ਕੈਮਰੇ ਚੈੱਕ ਕੀਤੇ ਜਾ ਰਹੇ ਨੇ, ਚਾਰੋਂ ਪਾਸੇ ਕਿਹੜੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਉਸ ਨੂੰ ਉਹਨਾਂ ਵੱਲੋਂ ਚੈੱਕ ਕੀਤੇ ਜਾ ਰਹੇ ਨੇ। ਭਾਵੇਂ ਗੱਲ ਕਰੀਏ ਕਾਜੀ ਮੰਡੀ ਵੱਲੋਂ ਰੇਲਵੇ ਸਟੇਸ਼ਨ ਨੂੰ ਰਾਹ ਆਉਂਦਾ, ਭਾਵੇਂ ਹੋਰ ਵੀ ਜਗ੍ਹਾ ਤੋਂ ਕਿਹੜੇ ਰਾਹ ਆਉਂਦੇ ਨੇ, ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ। ਕੋਈ ਸ਼ੱਕੀ ਤਰ੍ਹਾਂ ਲੱਗਦਾ ਹੈ ਤਾਂ ਉਸ ਦੇ ਉੱਤੇ ਕਿਹੜੀ ਹੈ ਸਖਤ ਕਾਰਵਾਈਆਂ ਕੀਤੀ ਜਾਂਦੀਆਂ। ਮੌਕੇ ਤੇ ਪੁਲਿਸ ਭੇਜੀ ਜਾਂਦੀ ਹੈ, ਪੁਲਿਸ ਭੇਜਣ ਤੋਂ ਬਾਅਦ ਜਾਂਚ ਕੀਤੀ ਜਾਂਦੀ ਹੈ, ਉਹਦੀ ਪੁੱਛ ਪਛਾਖ ਕੀਤੀ ਜਾਂਦੀ ਹੈ। ਕੋਈ ਸ਼ੱਕੀ ਤਰ੍ਹਾਂ ਲੱਗਦਾ ਤੇ ਉਸ ਦੇ ਉੱਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।